ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਸੇਲ ਲਈ ਆਪਾਂ ਟਰਾਲੀਆਂ ਲੈ ਕੇ ਆਏ ਹਾਂ 11 ਬਾਈ 6 ਦੀਆਂ। ਤਿੰਨੋਂ ਟਰਾਲੀਆਂ ਇੱਕੋ ਘਰੇ ਸੇਲ ਲਈ ਆ। ਕੱਲੀ ਕੱਲੀ ਟਰਾਲੀ ਦੀ ਆਪਾਂ ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਵੱਧ ਤੋਂ ਵੱਧ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਇਹ ਜੋ ਤੁਸੀਂ ਟਰਾਲੀ ਦੇਖ ਰਹੇ ਹੋ ਸੰਤਰੀ ਕਲਰ ਦੀ ਜੀ, 11 ਬਾਈ 6 ਸਾਈਜ਼ ਹੈ ਇਸ ਦਾ, 4 ਇੰਚ ਹਿੱਸਾ ਹੈ, ਜੈਕ ਵਾਲੀ ਟਰਾਲੀ ਆ। ਉਹ ਜਿਹੜੀ ਟਰਾਲੀ ਤੇ ਜਾਲੀ ਲੱਗੀ ਹੋਈ ਹੈ ਵਿੱਢਾਂ ਤੇ, ਉਹਦਾ ਰੇਟ ਹੈਗਾ 1,38,000 ਰੁਪਈਆ। ਇਹ ਜਿਹੜੀ ਤੁਸੀਂ ਟਰਾਲੀ ਦੇਖ ਰਹੇ ਹੋ, ਸਾਈਜ਼ ਇਸ ਦਾ ਵੀ 11 ਬਾਈ 6 ਦਾ ਹੀ ਹੈ, ਜੈਕ ਵਾਲੀ ਟਰਾਲੀ ਹੈ। ਵਧੀਆ ਸਾਫ਼ ਸੁਥਰੀਆਂ ਕੰਡੀਸ਼ਨ ਦੇ ਵਿੱਚ ਟਰਾਲੀਆਂ ਨੇਗੀਆਂ ਤਿੰਨੋਂ। ਇਹ ਜਿਹੜੀ ਵਿਚਾਲੇ ਵਾਲੀ ਟਰਾਲੀ ਤੁਸੀਂ ਦੇਖ ਰਹੇ ਹੋ, ਇਹਦਾ ਰੇਟ ਹੈਗਾ 1,28,000 ਰੁਪਈਆ। ਪੂਰੀ ਵਧੀਆ ਟਰਾਲੀ ਹੈ, ਪੂਰੀ ਹੈਵੀ ਟਰਾਲੀ ਹੈ, ਫਰਸ਼ ਵਗੈਰਾ ਬਹੁਤ ਵਧੀਆ ਹੈਗਾ, ਕਿਤੇ ਕੋਈ ਪੱਚ ਨਹੀਂ ਲੱਗਿਆ ਹੋਇਆ, ਕਿਤੇ ਕੋਈ ਟਾਕੀ ਨਹੀਂ ਲੱਗੀ ਹੋਈ ਜੀ। ਤੇ ਇਹ ਜਿਹੜੀ ਤੁਸੀਂ ਸਾਹਮਣੇ ਟਰਾਲੀ ਦੇਖ ਰਹੇ ਹੋ ਜੀ, ਇਹ ਵੀ ਟਰਾਲੀ ਬਿਲਕੁਲ ਨਵਿਆਂ ਵਰਗੀ ਆ, 11 ਬਾਈ 6 ਸਾਈਜ਼ ਇਸ ਦਾ ਹੈਗਾ। ਇਹਦਾ ਰੇਟ ਦੀ ਜੇ ਆਪਾਂ ਗੱਲ ਕਰੀਏ, ਇਹਦਾ ਰੇਟ ਹੈਗਾ 1,35,000 ਰੁਪਈਆ। ਇਸ ਟਰਾਲੀ ਦਾ 1,35,000 ਹੈ ਜੀ। ਜਿਹੜੀ ਵਿਚਾਲੇ ਸੀਗੀ ਟਰਾਲੀ, ਉਹਦਾ 1,28,000 ਰੁਪਈਆ। ਤਿੰਨੋਂ ਟਰਾਲੀਆਂ ਜੈਕ ਵਾਲੀਆਂ ਨੇ। ਤੇ ਜਿਹੜੀ ਪਹਿਲ 'ਤੇ ਸੀਗੀ ਟਰਾਲੀ, ਜਿਹੜੇ ਟਰਾਲੀ 'ਤੇ ਜਾਲੀ ਲੱਗੀ ਹੋਈ ਸੀ ਵਿੱਢਾਂ 'ਤੇ, ਉਹਦਾ 1,38,000 ਰੁਪਈਆ ਰੇਟ ਹੈ ਜੀ। ਇੱਕੋ ਘਰੇ ਤਿੰਨੇ ਟਰਾਲੀਆਂ ਸੇਲ ਲਈ ਆ। ਮੋਗਾ ਏਰੀਏ ਦੇ ਵਿੱਚ ਇਹ ਟਰਾਲੀਆਂ ਸੇਲ ਲਈ ਨੇ। ਜੇ ਕਿਸੇ ਨੇ ਖਰੀਦਣੀਆਂ ਹੋਣ, ਮਾਲਕ ਵੀਰ ਦਾ ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਟਰਾਲੀਆਂ ਨੂੰ ਖਰੀਦ ਸਕਦੇ ਹੋ। ਬਾਕੀ ਆਪਣੀ ਵੀਡੀਓ ਚੰਗੀ ਲੱਗੀ ਤਾਂ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।